Khabarnama ਤੇ ਸਭ ਦਾ ਸਵਾਗਤ ਹੈ। ਜਿਵੇਂ ਹੀ ਅੱਜ ਹਰਿਆਣਾ ਦੇ ਵਿੱਚ ਬੀਜੇਪੀ ਦੀ ਸਰਕਾਰ ਇੱਕ ਵਾਰ ਦੁਬਾਰਾ ਫੇਰ ਸੱਤਾ ਵਿੱਚ ਆਈ, ਤਾਂ ਭਾਜਪਾ ਦੇ ਵਰਕਰਾਂ ਦੇ ਵਿੱਚ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਉਹਨਾਂ ਵੱਲੋਂ ਖੁਸ਼ੀ ਜ਼ਾਹਰ ਕੀਤੀ ਗਈ। ਗੱਲ ਕੀਤੀ ਜਾਵੇ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਦੀ, ਤਾਂ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਅੱਜ ਪਾਰਟੀ ਦੇ ਵਰਕਰਾਂ ਵੱਲੋਂ ਜ਼ਿਲ੍ਹਾ ਪ੍ਰਧਾਨ ਅਤੇ ਹਲਕਾ ਇੰਚਾਰਜ ਗੌਰਵ ਕੱਕੜ ਦੀ ਅਗਵਾਈ ਦੇ ਵਿੱਚ ਲੱਡੂ ਵੰਡ ਕੇ ਖੁਸ਼ੀ ਜ਼ਾਹਰ ਕੀਤੀ ਗਈ ਅਤੇ ਤੀਜੀ ਵਾਰ ਜਿੱਤ ਦੇ ਵਿੱਚ ਜਸ਼ਨ ਮਨਾਇਆ ਗਿਆ। ਇਸ ਮੌਕੇ ਹੀ ਅੱਜ ਹਰਿਆਣਾ ਦੇ ਵਿੱਚ ਬੀਜੇਪੀ ਦੀ ਸਰਕਾਰ ਇੱਕ ਵਾਰ ਦੁਬਾਰਾ ਫੇਰ ਸੱਤਾ ਵਿੱਚ ਆਈ, ਤਾਂ ਭਾਜਪਾ ਦੇ ਵਰਕਰਾਂ ਦੇ ਵਿੱਚ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਉਹਨਾਂ ਵੱਲੋਂ ਖੁਸ਼ੀ ਜ਼ਾਹਰ ਕੀਤੀ ਗਈ। ਗੱਲ ਕੀਤੀ ਜਾਵੇ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਦੀ, ਤਾਂ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਅੱਜ ਪਾਰਟੀ ਦੇ ਵਰਕਰਾਂ ਵੱਲੋਂ ਜ਼ਿਲ੍ਹਾ ਪ੍ਰਧਾਨ ਅਤੇ ਹਲਕਾ ਇੰਚਾਰਜ ਗੌਰਵ ਕੱਕੜ ਦੀ ਅਗਵਾਈ ਦੇ ਵਿੱਚ ਲੱਡੂ ਵੰਡ ਕੇ ਖੁਸ਼ੀ ਜ਼ਾਹਰ ਕੀਤੀ ਗਈ ਅਤੇ ਤੀਜੀ ਵਾਰ ਜਿੱਤ ਦੇ ਵਿੱਚ ਜਸ਼ਨ ਮਨਾਇਆ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਜਿੱਥੇ ਉਹਨਾਂ ਲੋਕਾਂ ਦਾ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਗੌਰਵ ਕੱਕੜ ਵੱਲੋਂ ਜਿੱਥੇ ਲੋਕਾਂ ਦਾ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਜਿੱਥੇ ਗੌਰਵ ਕੱਕੜ ਵੱਲੋਂ ਹਰਿਆਣਾ ਦੇ ਲੋਕਾਂ ਦਾ ਧੰਨਵਾਦ ਵੀ ਕੀਤਾ ਗਿਆ, ਉੱਥੇ ਉਹਨਾਂ ਕਿ ਮੋਦੀ ਸਰਕਾਰ ਨੇ ਜੋ ਕੰਮ ਕੀਤੇ ਹੋਏ, ਉਹਦੇ ਆਧਾਰ ਤੇ ਅੱਜ ਤੀਜੀ ਵਾਰ ਹਰਿਆਣਾ ਦੇ ਵਿੱਚ ਉਹਨਾਂ ਦੀ ਸਰਕਾਰ ਬਣੀ ਹੈ। ਨਾਲ ਹੀ ਉਹਨਾਂ ਆਮ ਆਦਮੀ ਪਾਰਟੀ ਅਤੇ ਕਾਂਗਰਸ ਉੱਪਰ ਵੀ ਤੰਜ ਕੱਸੇ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਕਿਹਾ ਜ਼ਿਲ੍ਹਾ ਇੰਚਾਰਜ ਅਤੇ ਹਲਕਾ ਇੰਚਾਰਜ ਗੌਰਵ ਕੱਕੜ ਨੇ।
ਅੱਜ ਸਾਡੇ ਲਈ ਬਹੁਤ ਖੁਸ਼ੀ ਦਾ ਦਿਨ ਹੈ। ਅੱਜ ਭਾਰਤੀ ਜਨਤਾ ਪਾਰਟੀ ਦੀ ਤੀਜੀ ਵਾਰ ਹਰਿਆਣੇ ਦੇ ਵਿੱਚ ਸਰਕਾਰ ਬਣੀ ਹੈ। ਮਾਣਯੋਗ ਸ਼੍ਰੀ ਨਰਿੰਦਰ ਮੋਦੀ ਜੀ, ਖੱਟਰ ਸਾਹਿਬ, ਅਮਿਤ ਸ਼ਾਹ ਸਾਹਿਬ, ਸੈਣੀ ਸਾਹਿਬ ਦੀ ਅਗਵਾਈ ਦੇ ਵਿੱਚ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਤੇ ਵਿਸ਼ਵਾਸ ਜਤਾਇਆ ਤੇ ਪੂਰਨ ਬਹੁਮਤ ਨਾਲ ਅੱਜ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਹੈ। ਜੋ ਮੋਦੀ ਜੀ ਦੀਆਂ ਨੀਤੀਆਂ, ਗਰੀਬ ਕਲਿਆਣ ਅੰਨ ਯੋਜਨਾ, ਆਵਾਸ ਯੋਜਨਾ, ਆਯੁਸ਼ਮਾਨ ਭਾਰਤ ਕਾਰਡ ਯੋਜਨਾ, ਜੋ ਸਕੀਮਾਂ ਮੋਦੀ ਜੀ ਵੱਲੋਂ ਚਲਾਈਆਂ ਗਈਆਂ, ਉਹਨਾਂ ਦਾ ਗਰੀਬ ਲੋਕਾਂ ਨੂੰ, ਆਮ ਲੋਕਾਂ ਨੂੰ ਬਹੁਤ ਬੈਨੀਫਿਟ ਹੋਇਆ ਤੇ ਜੋ ਚੰਗਾ ਪ੍ਰਸ਼ਾਸਨ ਭਾਰਤੀ ਜਨਤਾ ਪਾਰਟੀ ਨੇ ਦਸ ਸਾਲਾਂ ਦੇ ਵਿੱਚ ਹਰਿਆਣੇ ਦੇ ਵਿੱਚ ਦਿੱਤਾ, ਜੋ ਹੁੱਡੇ ਨੇ ਗੁੰਡਾਗਰਦੀ ਚਲਾਈ ਹੋਈ ਸੀ, ਪਰਚੀ ਟੈਕਸ ਚਲਾਇਆ ਸੀ, ਖਰਚੀ ਟੈਕਸ ਚਲਾਇਆ ਹੋਇਆ ਸੀ, ਉਹਦੇ ਤੋਂ ਹਰਿਆਣੇ ਦੇ ਲੋਕਾਂ ਨੂੰ ਮੁਕਤੀ ਦਵਾਈ ਹੈ, ਜਿਸ ਕਰਕੇ ਭਾਰਤੀ ਜਨਤਾ ਪਾਰਟੀ ਦੀ ਤੀਜੀ ਵਾਰ ਸਰਕਾਰ ਬਣੀ।
ਆਮ ਆਦਮੀ ਪਾਰਟੀ ਪੰਜਾਬ ਦੀ ਤਰਜ਼ ਤੇ ਪੰਜਾਬ ਨੂੰ ਸੈਂਪਲ ਦਿਖਾ ਕੇ ਹਰਿਆਣਾ ਚ ਵੋਟ ਮੰਗ ਰਹੀ ਸੀਗੀ।
ਪੰਜਾਬ ਦਾ ਸੈਂਪਲ ਤੁਸੀਂ ਦੇਖ ਹੀ ਰਹੇ ਹੋ। ਬੀਬੀਆਂ ਉਡੀਕ ਰਹੀਆਂ, ਹਜ਼ਾਰ ਰੁਪਈਆ ਖਾਤੇ 'ਚ ਕਦੋਂ ਆਊਗਾ। ਭਰਾ ਭੈਣ ਗਲੀ ਤੋਂ ਬਾਹਰ ਜਾਂਦੇ ਆ, ਕਿਸੇ ਦੀ ਚੈਨ ਲਹਿ ਜਾਂਦੀ ਹੈ, ਭੈਣ ਦਾ ਪਰਸ ਖੋਹ ਜਾਂਦਾ। ਕਾਨੂੰਨ ਵਿਵਸਥਾ ਤੋਂ ਲੋਕ ਨਿਆਂ ਮੰਗ ਮੰਗ ਕੇ, ਧਰਨੇ ਮੁਜ਼ਾਹਰੇ ਲਾ ਲਾ ਕੇ ਕਾਰਵਾਈਆਂ ਕਰਾਉਂਦੇ ਆ। ਤੁਸੀਂ ਦੇਖ ਹੀ ਰਹੇ ਹੋ ਪੰਜਾਬ ਦਾ ਮਾਡਲ, ਤੁਸੀਂ ਦੇਖ ਰਹੇ ਹੋ ਪੰਜਾਬ ਦੇ ਨੌਜਵਾਨ ਨੌਕਰੀ ਲਈ ਤਰਾਹ ਤਰਾਹ ਕਰ ਰਹੇ ਆ। ਤੁਸੀਂ ਦੇਖ ਰਹੇ ਹੋ ਕਿ ਰੁਜ਼ਗਾਰ ਦੇ ਸਾਧਨ ਪੈਦਾ ਕਰਨ ਵਾਲੀ, ਝੂਠੇ ਲਾਰੇ ਲਾ ਕੇ ਸੱਤਾ 'ਚ ਆਉਣ ਵਾਲੀ ਸਰਕਾਰ ਅੱਜ ਰੁਜ਼ਗਾਰ ਦੇ ਨਾਂ ਤੇ, ਚੰਗੀ ਕਾਨੂੰਨ ਵਿਵਸਥਾ ਦੇ ਨਾਂ ਤੇ, ਨੌਜਵਾਨਾਂ ਦਾ ਨਸ਼ਾ ਮੁਕਤ ਕਰਨ ਦੇ ਨਾਂ ਤੇ ਅੱਜ ਚੁੱਪ ਬੈਠੀ ਹੈ।
ਜਿਵੇਂ ਵੇਖਿਆ ਕਿ ਕਾਂਗਰਸ ਵੱਲੋਂ ਕਿਤੇ ਕਿਤੇ ਪਹਿਲਾਂ ਹੀ ਅਹ, ਜਿਹੜੀ ਆਪਣੀ ਜਿੱਤ ਮਨਾਈ ਜਾ ਰਹੀ ਸੀ, ਕੀ ਕਹਿਣਾ ਉਹਦਾ?
ਦੇਖੋ ਜੀ, ਸਿਆਣੇ ਕਹਿੰਦੇ ਆ ਵੀ ਜਦੋਂ ਦੀਵਾਲੀ ਆਵੇ ਪਟਾਕੇ ਉਦੋਂ ਹੀ ਚਲਾਉਣੇ ਚਾਹੀਦੇ ਆ, ਕਈਆਂ ਦੇ ਪਹਿਲੇ ਹੀ ਚੱਲ ਜਾਂਦੇ। ਉਹ ਹਾਲ ਅੱਜ ਕਾਂਗਰਸ ਨਾਲ ਹੋਇਆ। ਸਵੇਰੇ ਉੱਠਦਿਆਂ ਸਾਰੀ ਇਹਨਾਂ ਨੇ ਪਟਾਕੇ ਚਲਾਤੇ ਤੇ ਭੰਗੜੇ ਪਾਤੇ, ਕਿਤੇ ਅਸੀਂ ਜਿੱਤ ਗਏ। ਤੇ ਸੋ ਉਹ ਦੀਵਾਲੀ ਵਾਲੀ ਕਹਾਵਤ ਕਾਂਗਰਸ ਤੇ ਰਾਹੁਲ ਗਾਂਧੀ ਤੇ ਲੱਗੀ ਆ, ਉਹਦੇ ਤਾਂ ਪਹਿਲੇ ਹੀ ਚੱਲੇ ਵੇ ਆ, ਤੇ ਉਹ ਪਟਾਕੇ ਅੱਜ ਜਿਹੜੇ ਜਨਤਾ ਨੇ ਚਲਾ ਕੇ ਵਿਖਾਤੇ। ਹਰਿਆਣੇ ਦੀ ਜਨਤਾ ਨੇ ਮੋਦੀ ਸਾਹਿਬ ਦੇ ਨਾਲ ਆਪਦਾ ਵਿਸ਼ਵਾਸ ਪ੍ਰਗਟ ਕੀਤਾ। ਅਸੀਂ ਲੋਕਾਂ ਦੇ ਚਰਨਾਂ 'ਚ ਕੋਟੀ-ਕੋਟੀ ਪ੍ਰਣਾਮ ਕਰਦੇ ਹਾਂ, ਸਾਡੀ ਲੀਡਰਸ਼ਿਪ ਦੇ ਚਰਨਾਂ 'ਚ ਕੋਟੀ-ਕੋਟੀ ਪ੍ਰਣਾਮ ਕਰਦੇ ਹਾਂ, ਜਿਨ੍ਹਾਂ ਨੇ ਲੋਕਾਂ ਦਾ ਸੋਚਿਆ, ਜੋ ਯੋਜਨਾ ਮੋਦੀ ਸਾਹਿਬ ਨੇ ਚਲਾਈਆਂ ਤੇ ਜਨਤਾ ਨੇ ਉਹਦਾ ਭਰਪੂਰ ਸਵਾਗਤ ਕਰਕੇ ਭਾਰਤੀ ਜਨਤਾ ਪਾਰਟੀ ਨੂੰ ਤੀਜੀ ਵਾਰ ਮੌਕਾ ਦਿੱਤਾ।